ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਸਾਡੇ ਆਹਾਰ ਦੇ ਵਿੱਚ ਸ਼ੁੱਧਤਾ ਆ ਗਈ, ਸਾਡੇ ਵਿਹਾਰ ਦੇ ਵਿੱਚ ਸ਼ੁੱਧਤਾ ਆ ਗਈ, ਤਾਂ ਫਿਰ ਵਿਚਾਰਾਂ 'ਚ ਵੀ ਸ਼ੁੱਧਤਾ ਆਏਗੀ। ਹੁਣ ਸਾਨੂੰ ਕਿਵੇਂ ਪਤਾ ਲੱਗੇ ਵਿਚਾਰਾਂ ਦੀ ਸ਼ੁੱਧਤਾ ਕਿਸ ਨੂੰ ਆਖਿਆ? ਪੜ੍ਹਦੇ ਹਾਂ ਬਾਣੀ, ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੇ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੈ। ਜੋ ਬਾਣੀ ਗੁਰੂ ਕਹਿ ਰਹੇ ਨੇ, ਸਾਡਾ ਜੀਵਨ ਉਸ ਬਾਣੀ ਦੇ ਆਧਾਰ ਤੇ ਹੋਣਾ ਚਾਹੀਦਾ। ਗੁਰਬਾਣੀ ਬਣੀਐ, ਇਹ ਜੀਵਨ ਨੂੰ ਗੁਰਬਾਣੀ ਦੇ ਆਧਾਰ ਤੇ ਹੀ ਅਸੀਂ ਚਲਾਉਣਾ ਹੁੰਦਾ। ਸਾਡੇ ਜੀਵਨ ਦਾ ਸਵਾਲ ਵੀ ਗੁਰਬਾਣੀ ਹੋਏ, ਸਾਡੇ ਜੀਵਨ ਦਾ ਜਵਾਬ ਵੀ ਗੁਰਬਾਣੀ ਹੋਏ ਤੇ ਸਾਡਾ ਜੀਵਨ ਹੀ ਗੁਰਬਾਣੀ ਬਣ ਜਾਏ। ਉਹਦੇ ਲਈ ਬਾਣੀ ਬਿਰਲੋ ਵਿਚਾਰਸੀ, ਜੇ ਕੋ ਗੁਰਮੁਖ ਹੋਏ, ਇਹ ਬਾਣੀ ਮਹਾਂਪੁਰਖੀ ਨਿਜ ਘਰ ਵਾਸਾ ਹੋਏ। ਆ ਜਿਹੜੀ ਸਾਡੀ ਤਿੰਨਾਂ ਗੁਣਾਂ ਦੀ ਭਾਸ਼ਾ ਹੈ, ਅਗਨ ਬਿੰਬ ਪਉਣੇ ਕੀ ਬਾਣੀ, ਤਿੰਨੀ ਨਾਮ ਕੇ ਦਾਸਾ, ਪੌਣ ਪਾਣੀ ਅਗਨ ਤੋਂ ਪ੍ਰਗਟ ਹੋਈ ਬਾਣੀ। ਜਦੋਂ ਅਸੀਂ ਇਹਦੇ 'ਚ ਸਿਰਫ ਅਕਾਲ ਉਸਤਤ ਨਿਰੋਲ ਗੁਰਮਤਿ ਅਨੁਸਾਰ ਵਿਚਾਰਾਂ ਦੀ ਖੇਡ ਦੇ ਵਿੱਚ ਖੇਡਾਂਗੇ, ਫਿਰ ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਸਟੇਜ ਤੇ ਜਾ ਕੇ ਸਾਡਾ ਮਨ ਇਸ ਭਾਸ਼ਾ ਤੋਂ ਵੀ ਉੱਪਰ ਉੱਠ ਖੜਦਾ। ਸੱਚੇ ਪਾਤਸ਼ਾਹ ਜੀ ਹੁਕਮ ਕਰ ਰਹੇ ਨੇ, ਕਹਿੰਦੇ, ਨਾਨਕ ਨੀਚ ਕਹੇ ਵਿਚਾਰ, ਵਾਰਿਆ ਨਾ ਜਾਵਾਂ ਇੱਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਇੱਥੇ ਦੇਖਦੇ ਹਾਂ ਕਈ ਵਾਰ ਕਈ ਇਹੀ ਆਖ ਦਿੰਦੇ ਜੀ ਨਾਨਕ ਨੀਚ, ਨਾਨਕ ਨੇ ਆਪਣੇ ਆਪ ਨੂੰ ਨੀਚ ਆਖਿਆ। ਨਾਨਕ ਤੇ ਨਿਰੰਕਾਰ ਨੂੰ ਆਖਿਆ, ਉਸ ਅਕਾਲ ਪੁਰਖ ਵਾਹਿਗੁਰੂ ਨੂੰ ਆਖਿਆ, ਨਾਨਕ ਨੀਚ ਨਹੀਂ ਹੈ। ਨਾਨਕ ਕਹਿ ਰਹੇ ਆ, ਕੀ ਕਹਿ ਰਹੇ ਨੇ? ਕਹਿੰਦੇ ਜਿਹੜੇ ਆ ਤਿੰਨਾਂ ਗੁਣਾਂ ਦੀ ਭਾਸ਼ਾ ਹੀ ਨੀਚੇ ਰਹਿ ਜਾਂਦੀ ਹੈ। ਤ੍ਰੈ ਗੁਣ, ਤਿੰਨਾਂ ਗੁਣਾਂ ਦੀ ਭਾਸ਼ਾ ਨੂੰ ਤ੍ਰੈ ਗੁਣ ਆਖਿਆ। ਤ੍ਰੈ ਗੁਣ ਮੇਟੇ ਚੌਥੇ ਵਰਤੇ, ਇਹਾ ਭਗਤ ਨਾਰੀ। ਭਗਤੀ ਚੌਥੇ ਪਦ ਤੋਂ ਸ਼ੁਰੂ ਹੁੰਦੀ ਹੈ। ਨਾਨਕ ਨੀਚ ਨਹੀਂ ਹੈ, ਨਾਨਕ ਕਹਿ ਰਹੇ ਨੇ ਕਿ ਜਿਹੜੀ ਆ ਤਿੰਨਾਂ ਗੁਣਾਂ ਦੀ ਉਸਤਤ ਹੈ, ਇਹ ਨੀਚੇ ਰਹਿ ਜਾਂਦੀ ਹੈ। ਔਰ ਜਿਹੜੀ ਮਾਲਕ ਦੀ ਬਖਸ਼ਿਸ਼ ਹੈ, ਮਾਲਕ ਦੀ ਖੇਡ ਹੈ ਨਾ, ਤਿੰਨਾਂ ਗੁਣਾਂ ਤੋਂ ਉੱਪਰ ਹੈ। ਤਿਸ ਰੂਪ ਨਾ ਰੇਖ ਨਾ ਰੰਗ ਕਿਛ, ਤ੍ਰੈਹੁ ਗੁਣ ਤੇ ਪ੍ਰਭ ਭਿੰਨ, ਤਿਸੇ ਬੁਝਾਵੈ ਨਾਨਕਾ ਜਿਸ ਹੋਵੇ ਸੋ ਪ੍ਰਸੰਨ। ਇੱਕ ਹੁੰਦਾ ਪ੍ਰਸੰਨ ਹੁੰਦਾ, ਇੱਕ ਹੋਣਾ, ਇੱਕ ਹੁੰਦਾ ਬਹੁਤ ਜ਼ਿਆਦਾ ਪ੍ਰਸੰਨ। ਜਦੋਂ ਮਾਲਕ ਸਾਡੇ ਤੇ ਬਹੁਤ ਜ਼ਿਆਦਾ ਖੁਸ਼ ਹੋ ਜਾਂਦਾ ਹੈ, ਉਦੋਂ ਗੁਰੂ ਪਿਆਰੀ ਸਾਧ ਸੰਗਤ ਜੀ, ਗੁਰਬਾਣੀ ਸਾਡਾ ਜੀਵਨ ਬਣ ਜਾਂਦਾ ਹੈ। ਸਾਡੇ ਜੀਵਨ ਦਾ ਹਰ ਪਹਿਲੂ ਗੁਰਬਾਣੀ ਦੇ ਆਧਾਰ ਤੇ ਚੱਲਦਾ ਹੈ ਔਰ ਅਕਾਲ ਪੁਰਖ ਵਾਹਿਗੁਰੂ ਦੀਆਂ ਰਹਿਮਤਾਂ ਜੀਵਨ ਦੇ ਵਿੱਚ ਵਰਤਦੀਆਂ ਹਨ। ਫਿਰ ਸਰਵਣ ਕਰ ਲਓ ਕਿਸ ਤਰ੍ਹਾਂ ਸਾਡੇ ਵਿਚਾਰਾਂ ਦੇ ਵਿੱਚ ਸ਼ੁੱਧਤਾ ਆਉਂਦੀ ਹੈ। ਮੰਨ ਲਓ ਆਪਾਂ ਗੁਰਬਾਣੀ ਪੜ੍ਹਦੇ ਹਾਂ, ਰੋਜ਼ ਪੜ੍ਹਦੇ ਹਾਂ, ਅਨਹਦ ਬਾਣੀ ਗੁਰ ਸ਼ਬਦ ਜਾਣੀ, ਹਰ ਨਾਮ ਹਰ ਰਸ ਭੋਗੋ। ਸੱਚੇ ਪਾਤਸ਼ਾਹ ਜੀ ਸਮਝਾਉਣਾ ਕਰ ਰਹੇ ਨੇ ਕਿ ਜਿਹੜੀ ਅਨਹਦ ਬਾਣੀ ਹੈ, ਉਸੇ ਨੂੰ ਗੁਰੂ ਦਾ ਸ਼ਬਦ ਆਖਿਆ।
ਉਸ ਨੂੰ ਗੁਰੂ ਦਾ ਸ਼ਬਦ ਜਾਣਨਾ। ਉਸੇ ਨੂੰ ਹਰੀ ਦਾ ਨਾਮ ਵੀ ਆਖਿਆ। ਉਹਦੇ ਵਿੱਚੋਂ ਹਰ ਰਸ, ਅੰਮ੍ਰਿਤ ਰਸ, ਬ੍ਰਹਮ ਰਸ ਪ੍ਰਗਟ ਹੁੰਦਾ। ਇਹ ਉਹਦੀ ਨਿਸ਼ਾਨੀ ਹੈ। ਹੁਣ ਸਾਨੂੰ ਗਿਆਨ ਹੋ ਗਿਆ ਕਿ ਸਾਡੇ ਅੰਦਰੋਂ ਅੰਮ੍ਰਿਤ ਰਸ, ਹਰ ਰਸ, ਬ੍ਰਹਮ ਰਸ ਪ੍ਰਗਟ ਹੈ? ਨਹੀਂ। ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇਹ ਨਹੀਂ ਪੁੱਛਿਆ ਤੁਸੀਂ ਕਿੰਨੀ ਗੁਰਬਾਣੀ ਪੜ੍ਹਦੇ ਹੋ, ਕਿੱਡੇ ਨਿਤਨੇਮੀ ਹੋ, ਕਿੱਡੇ ਅਭਿਆਸੀ ਹੋ, ਕੀ ਕਰਦੇ ਹੋ। ਨਹੀਂ, ਸੱਚੇ ਪਾਤਸ਼ਾਹ ਜੀ ਨੇ ਸਾਡੇ ਅੱਗੇ ਸਿਰਫ ਇੱਕ ਫੈਸਲਾ ਰੱਖਿਆ। ਉਹ ਕਿਹੜਾ? ਜਿਨ ਹਰ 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 ਰਸ ਨਾਮ ਨਾ ਪਾਇਆ ਤੇ ਭਾਗਹੀਣ ਜਮ ਪਾਸ। ਸਾਨੂੰ ਪੁੱਛਦੇ ਨੇ ਵੀ ਮੇਰੇ ਮਨ ਬੱਚੇ ਤੈਨੂੰ ਹਰ ਰਸ ਆਇਆ? ਹੁਣ ਜੇ ਸਾਨੂੰ ਕੋਈ ਪੁੱਛੇ ਜੀ ਹਰ ਰਸ ਆਇਆ, ਕਈ ਇੱਥੇ ਆਨੰਦ ਨੂੰ ਹੀ ਹਰ ਰਸ ਕਹਿ ਦਿੰਦੇ ਨੇ ਵੀ ਅੱਜ ਬੜਾ ਆਨੰਦ ਆਇਆ, ਬੜਾ ਰਸ ਆ ਗਿਆ। ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਹਰ ਰਸ ਦੀ ਗੱਲ ਕਰਦੇ ਆ ਜਿਹਦੇ ਬਾਰੇ ਪਾਤਸ਼ਾਹ ਜੀ ਦਾ ਫੈਸਲਾ ਹੈ, ਅਦ੍ਰਿਸ਼ਟ ਅਗੋਚਰ ਪਾਰ ਬ੍ਰਹਮ ਮਿਲ ਸਾਧੂ ਅਕਥ ਕਥਾਇਆ ਥਾ, ਅਨਹਦ ਸ਼ਬਦ ਦਸਮ ਦਵਾਰ ਵੱਜਿਓ ਤਹਾਂ ਅੰਮ੍ਰਿਤ ਨਾਮ ਚੋਂ ਆਇਆ। ਤਾਂ ਪ੍ਰੈਕਟੀਕਲੀ ਅੰਮ੍ਰਿਤ ਰਸ, ਹਰ ਰਸ, ਬ੍ਰਹਮ ਰਸ ਰਸਨਾ ਤੇ ਆਉਂਦਾ ਹੈ। ਸੋ ਕੀ ਸਾਨੂੰ ਹਰ ਰਸ ਆਇਆ? ਜੇ ਪੁੱਛੀਏ ਜੀ ਉਹ ਕੀ ਹੁੰਦਾ ਹੈ? ਸੱਚੇ ਪਾਤਸ਼ਾਹ ਜੀ ਨੇ ਇਹ ਨਹੀਂ ਆਖਿਆ ਵੀ ਤੁਸੀਂ ਕਿੱਡੇ ਅਭਿਆਸੀ, ਕੀ ਨਿਤਨੇਮੀ, ਕੀ ਉਪਰਾਲੇ ਕਰਦੇ ਹੋ, ਕਿੱਡੇ ਦਾਨੀ ਹੋ, ਕਿੰਨੇ ਸੋਹਣੇ ਹੋ, ਕਿੰਨਾ ਧਨ ਦੌਲਤ ਲੈ ਕੇ ਚੱਲੇ ਹੋ। ਸੱਚੇ ਪਾਤਸ਼ਾਹ ਜੀ ਨੇ ਇੱਕ ਗੱਲ ਦਾ ਨਿਬੇੜਾ ਕਰਤਾ, ਜੇ ਤੇ ਹਰ ਰਸ ਆ ਰਿਹਾ ਫਿਰ ਤਾਂ ਤੇਰਾ ਜੀਵਨ ਭਾਗਾਂ ਵਾਲਾ ਹੈ। ਜੇ ਹਰ ਰਸ ਨਹੀਂ ਆ ਰਿਹਾ, ਪਾਤਸ਼ਾਹ ਜੀ ਕਹਿੰਦੇ ਤੂੰ ਭਾਗਾਂ ਤੋਂ ਹੀਣਾ ਤੇ ਜਮਾਂ ਦੇ ਵਸ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਬਾਣੀ ਬਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ, ਇਹ ਬਾਣੀ ਮਹਾਂਪੁਰਖੀ ਨਿਜ ਘਰ ਵਾਸ ਹੋਏ। ਜੇ ਬਾਣੀ ਵਿਚਾਰ ਲਈਏ ਬਸ ਨਿੱਜੀ ਘਰ ਵਿੱਚ ਹੋ ਜਾਂਦਾ। ਹੁਣ ਵਿਚਾਰਾਂ ਦੇ ਵਿੱਚ ਸ਼ੁੱਧਤਾ ਕਿਵੇਂ ਆਉਂਦੀ ਹੈ? ਬਾਣੀ ਵਿਚਾਰ ਕੇ ਜੋ ਗੁਰਬਾਣੀ ਗੁਰੂ ਕਹਿ ਰਹੇ ਨੇ, ਕੀ ਸਾਡਾ ਮਨ ਉਸ ਅਵਸਥਾ ਤੇ ਵਿਚਰ ਰਿਹਾ? ਨਹੀਂ ਵਿਚਰ ਰਿਹਾ। ਕੀ ਅਸੀਂ ਐਫਰਟ ਕਰ ਰਹੇ ਹਾਂ ਕਿ ਉਸ ਅਵਸਥਾ ਤੇ ਚਲੇ ਜਾਏ, ਗੁਰਬਾਣੀ ਸਾਡਾ ਜੀਵਨ ਬਣ ਜਾਏ? ਜੇ ਨਹੀਂ ਤੇ ਅਸੀਂ ਕੀ ਉਹਦੀ ਖੋਜ ਕਰਨ ਦੀ ਕੋਸ਼ਿਸ਼ ਕੀਤੀ, ਕਿਸੇ ਗੁਰਸਿੱਖ ਸੰਗਤ ਨਾਲ ਕਿਤੇ ਵਿਚਾਰਿਆ? ਅਖਬਾਰ ਆਪਾਂ ਰੋਜ਼ ਪੜ੍ਹਦੇ ਹਾਂ, ਇੱਕ ਦੁਨਿਆਵੀ ਉਦਾਹਰਨ ਹੈ, ਮੰਨ ਲਓ ਇੱਕ ਅਖਬਾਰ ਜਾਂ ਸੋਸ਼ਲ ਮੀਡੀਆ ਤੇ ਖਬਰ ਹੈ, ਰੋਜ਼ ਪੜ੍ਹਦੇ ਹਾਂ। ਅਗਰ ਆਪਣੇ ਇਲਾਕੇ ਦੀ ਕੋਈ ਖਬਰ ਆ ਜਾਏ ਤੇ ਆਪਾਂ 2, 4, 5, 10 ਨੂੰ ਦਿਨ ਦੇ ਵਿੱਚ ਪੁੱਛ ਲੈਂਦੇ ਹਾਂ ਵੀ ਇਹ ਇੱਕ ਖਬਰ ਲੱਗੀ ਸੀ ਜੀ, ਸਾਨੂੰ ਸਮਝ ਨਹੀਂ ਆਈ, ਕੀ ਇਹਦੇ ਬਾਰੇ ਪਤਾ ਤੁਹਾਨੂੰ? 1, 2, 4, 5, 6 ਨੂੰ ਪੁੱਛ ਹੀ ਲੈਂਦੇ ਹਾਂ ਆਪਾਂ ਵੀ ਆਹ ਖਬਰ ਲੱਗੀ ਜੀ, ਸਾਨੂੰ ਪਤਾ ਨਹੀਂ ਕਿੱਥੇ ਦੀ ਆ, ਕਿਵੇਂ ਆ। ਗੁਰੂ ਪਿਆਰੀ ਸਾਧ ਸੰਗਤ ਜੀ, ਸੱਚੇ ਪਾਤਸ਼ਾਹ ਜੀ ਸਾਨੂੰ ਸਾਡੇ ਜੀਵਨ ਦਾ ਸਵਾਲ ਦੇ ਰਹੇ ਹਨ ਤੇ ਸਾਨੂੰ ਕਹਿ ਰਹੇ ਹਨ ਇਹਦੇ ਜਵਾਬ ਦੀ ਖੋਜ ਕਰੋ। ਇਸ ਮਨ ਕੋ ਕੋਈ ਖੋਜੋ ਭਾਈ, ਤਨ ਛੂਟੇ ਮਨ ਕਹਾਂ ਸਮਾਈ। ਇਹਦੀ ਖੋਜ ਕਰੋ।
ਕਿ ਰੋਜ਼ ਪੜ੍ਹਦੇ ਹਾਂ, ਜਿਹਨੂੰ ਹਰ ਰਸ ਨਹੀਂ ਆਇਆ ਭਾਗਾਂ ਤੋਂ ਹੀਣਾ ਜਮਾਂ ਦੇ ਵਸ। ਕਦੇ ਆਪਾਂ ਕਿਸੇ ਨੂੰ ਜਾ ਕੇ ਪੁੱਛਿਆ ਹੋਵੇ ਜੀ ਹਰ ਰਸ ਕਿਵੇਂ ਆਏਗਾ, ਇਹ ਸਾਨੂੰ ਕਿਉਂ ਨਹੀਂ ਆ ਰਿਹਾ, ਸਾਨੂੰ ਇਹਦੇ ਲਈ ਕੀ ਉਪਰਾਲਾ ਕਰਨਾ ਚਾਹੀਦਾ ਕਿ ਸਾਨੂੰ ਹਰ ਰਸ ਆ ਜਾਏ। ਰੋਜ਼ ਪੜ੍ਹਦੇ ਹਾਂ, ਨਾਮ ਜਿਨ ਕੇ ਮਨ ਵਸਿਆ ਵਾਜੇ ਸ਼ਬਦ ਘਨੇਰੇ, ਪੜ੍ਹਦੇ ਤਾਂ ਰੋਜ਼ ਆ, ਕੀ ਸਾਡੇ ਅੰਦਰ ਘਨੇਰੇ ਸ਼ਬਦ ਪ੍ਰਗਟ ਹੋਏ? ਹੁਣ ਰੋਜ਼ ਪੜ੍ਹਦੇ ਹਾਂ, ਤੀਸਰੇ ਪਾਤਸ਼ਾਹ ਜੀ ਨੇ ਜਦੋਂ ਮਾਲਕ ਦੇ ਨਾਲ ਮਿਲਾਪ ਕੀਤਾ, ਆਨੰਦ ਦੀ ਅਵਸਥਾ ਬਣੀ, ਆਨੰਦ ਸਾਹਿਬ ਦੀਆਂ 40 ਪੌੜੀਆਂ ਦਾ ਉਚਾਰਨ ਕੀਤਾ। 40 ਪੌੜੀਆਂ ਦਾ ਉਚਾਰਨ ਕੀਤਾ ਤੇ ਸਾਨੂੰ ਸਮਝਾਉਣਾ ਕੀਤਾ। ਕੀ ਹੁਕਮ ਕਰ ਰਹੇ ਨੇ? ਹੁਕਮ ਕਰ ਰਹੇ ਨੇ, ਕਹਿੰਦੇ ਆਨੰਦ ਸੁਣੋ ਬੜਭਾਗੀ ਹੋ, ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰੇ। ਕਿਰਪਾ ਕੀ ਹੁੰਦੀ? ਕਹਿੰਦੇ ਦੁੱਖ ਰੋਗ ਸੰਤਾਪ ਉਤਰੇ। ਸੁਣੀ ਸੱਚੀ ਬਾਣੀ? ਕੀ ਸਾਨੂੰ ਸੁਣੀ ਸੱਚੀ ਬਾਣੀ? ਸੁਣੀ ਨਹੀਂ ਸੁਣੀ ਤਾਂ ਕਿਉਂ ਨਹੀਂ ਸੁਣੀ? ਤੀਸਰੇ ਪਾਤਸ਼ਾਹ ਜੀ ਦੇ ਬਚਨ ਆਪਾਂ ਰੋਜ਼ ਪੜ੍ਹਦੇ ਹਾਂ, ਆਨੰਦ ਭਇਆ ਮੇਰੀ ਮਾਏ। ਹੁਣ ਇੱਥੇ ਮਾਏ ਕਿਹਨੂੰ ਆਖਿਆ? ਕਦੇ ਵਿਚਾਰਿਆ ਨੇ? ਇੱਥੇ ਮਨ ਬੱਚਾ, ਆਤਮਾ ਨੂੰ ਮਾਤਾ ਆਖਿਆ ਤੇ ਪਿਤਾ ਅਕਾਲ ਪੁਰਖ ਵਾਹਿਗੁਰੂ ਹੈ। ਮਨ ਆਤਮ ਸਰੂਪ ਹੋ ਕੇ ਆਤਮਾ ਦੇ ਸਨਮੁਖ ਹੋ ਕੇ ਕਹਿ ਰਿਹਾ ਕਿ ਮਾਤਾ ਮੈਨੂੰ ਬੜਾ ਆਨੰਦ ਆਇਆ। ਕਿਵੇਂ ਆਇਆ? ਕਹਿੰਦੇ ਮੈਂ ਸਤਿਗੁਰੂ ਨੂੰ ਪਾ ਲਿਆ। ਕਿਵੇਂ ਪਾਇਆ? ਦੱਸ ਰਹੇ ਨੇ, ਕਹਿੰਦੇ ਸਤਿਗੁਰ ਤਾਂ ਪਾਇਆ ਸਹਿਜ ਸੇਤੀ। ਜਦੋਂ ਤੱਕ ਸੁਭਾਅ ਦੇ ਵਿੱਚ ਸਹਿਜ ਨਹੀਂ ਬਣਿਆ, ਉਦੋਂ ਤੱਕ ਇਹ ਗੱਲ ਨਹੀਂ ਬਣੀ। ਸੁਭਾਅ ਦੇ ਵਿੱਚ ਸਹਿਜ ਬਣਿਆ ਤੇ ਆਨੰਦ ਦੀ ਅਵਸਥਾ ਬਣੀ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵੱਜੀਆਂ ਵਧਾਈਆਂ। ਇਹ ਬਖਸ਼ਿਸ਼ ਕਿਵੇਂ ਹੋਈ? ਰਾਗ, ਰਤਨ, ਪਰਵਾਰ, ਪਰੀਆਂ, ਸ਼ਬਦ ਗਾਵਣ ਆਈਆਂ। ਆ ਜਦੋਂ ਆਪਾਂ ਸੰਗਤੀ ਰੂਪ ਦੇ ਵਿੱਚ ਬੈਠ ਕੇ ਮਾਲਕ ਦਾ ਸ਼ੁਕਰਾਨਾ ਕਰਦੇ ਹਾਂ, ਇੱਕ ਤੇ ਸੰਗਤ ਨੂੰ ਗੁਰਮੁਖ ਰੂਹਾਂ ਆਖਿਆ ਜਿਹੜੀਆਂ ਵਿੱਚ ਬਹਿੰਦੀਆਂ, ਇੱਕ ਪਰੀਆਂ ਰੂਹਾਂ, ਬਹੁਤ ਗੁਰਮੁਖ ਰੂਹਾਂ ਜਿਹੜੀਆਂ ਸਰੀਰ ਤੋਂ ਵੱਖ ਹੋ ਕੇ ਚੱਲ ਰਹੀਆਂ, ਜਿਹਨੂੰ ਪੜ੍ਹਦੇ ਹਾਂ, ਇਸ ਦੇਹੀ ਕੋ ਸਿਮਰੈ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਹਿੰਦੂ ਮਤ ਦੇ ਵਿੱਚ 33 ਕਰੋੜ ਦੇਵੀ ਦੇਵਤੇ ਮੰਨੇ ਗਏ ਨੇ, ਪਰ ਗਿਣਤੀ ਮਿਣਤੀ ਤੋਂ ਬਾਹਰ ਦੀ ਗੱਲ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਆਹ ਦੇਹ ਜਿਹੜੀ ਸਾਨੂੰ ਮਾਲਕ ਨੇ ਦਿੱਤੀ ਹੈ, ਦੇਵਤੇ ਇਸ ਦੇਹ ਨੂੰ ਲੋਚਦੇ ਨੇ ਕਿ ਸੱਚੇ ਪਾਤਸ਼ਾਹ ਸਾਨੂੰ ਵੀ ਇਹ ਸਰੀਰ ਦੇ, ਅਸੀਂ ਵੀ ਤੇਰੀ ਬੰਦਗੀ ਕਰੀਏ। ਇਸ ਦੇਹੀ ਕੋ ਸਿਮਰੈ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਮਾਲਕ ਦਾ ਸ਼ੁਕਰਾਨਾ ਕਰਨਾ ਹੁੰਦਾ ਤਾਂ ਕਿ ਸਾਨੂੰ ਵੀ ਦੇਹ ਮਿਲ ਜਾਏ। ਇਹ 33 ਕਰੋੜ ਦੇਵੀ ਦੇਵਤੇ ਗੁਰਸਿੱਖਾਂ ਦੀ ਸੰਗਤ ਵਿੱਚ ਜਿਹੜਾ ਗੁਰਮੁਖ ਨਾਮ ਜਪਦਾ, ਜਿਹਦੇ ਵਿਚਾਰਾਂ ਦੇ ਵਿੱਚ ਸ਼ੁੱਧਤਾ ਆ ਗਈ, ਜਿਹੜਾ ਬੈਠ ਕੇ ਜਪਦਾ, ਜਿਹਦੇ ਆਹਾਰ ਵਿਹਾਰ ਵਿਚਾਰਾਂ 'ਚ ਸ਼ੁੱਧਤਾ ਆ ਗਈ, ਉਹਦੇ ਨਾਲ ਬੈਠ ਕੇ ਬਹੁਤ ਗੁਰਮੁਖ ਰੂਹਾਂ, ਪਰੀਆਂ ਰੂਹਾਂ ਬਹਿ ਕੇ ਸ਼ੁਕਰਾਨਾ ਕਰਦੀਆਂ।
ਜਿਹਨੂੰ ਆਪਾਂ ਪੜ੍ਹਦੇ ਹਾਂ, ਮਾਨਸ ਤੇ ਦੇਵਤੇ ਕੀਏ ਤਰਤ ਨਾ ਲਾਗੀ ਵਾਰ। ਹੁਣ ਦੇਵਲੋਕ ਦੀ ਕੀ ਨਿਸ਼ਾਨੀ ਹੈ? ਸਾਨੂੰ ਕਿਵੇਂ ਪਤਾ ਲੱਗੇ ਮਨ ਦੇਵਲੋਕ ਤੇ ਗਿਆ ਜਾਂ ਨਹੀਂ ਗਿਆ? ਰੋਜ਼ ਪੜ੍ਹਦੇ ਹਾਂ, ਦੇਵਲੋਕ ਕੀ ਕਿਆ ਨਿਸ਼ਾਨੀ, ਵਾਜੇ ਤਾ ਕੇ ਆਨੰਦ ਬਾਣੀ। ਅੱਜ ਜਦੋਂ ਸਿਮਰਨ ਕਰਦੇ ਹਾਂ, ਸਾਡੇ ਅੰਦਰੋਂ ਆਨੰਦ ਝਨਕਾਰ ਪ੍ਰਗਟ ਹੋ ਜਾਂਦੀ ਹੈ, ਦੇਵਲੋਕ ਦੀ ਨਿਸ਼ਾਨੀ ਹੈ, ਜਿੱਥੇ ਜਾ ਕੇ ਆਨੰਦ ਦੀ ਅਵਸਥਾ ਬਣਦੀ ਹੈ। ਔਰ ਸੱਚੇ ਪਾਤਸ਼ਾਹ ਕਹਿੰਦੇ ਪਰੀਆਂ ਸ਼ਬਦ ਗਾਵਣ ਆਈਆਂ, ਔਰ ਜਦੋਂ ਇਹ ਪਰੀਆਂ ਸ਼ਬਦ ਗਾਵਣ ਆਉਂਦੀਆਂ, ਮਾਲਕ ਦਾ ਸ਼ੁਕਰਾਨਾ ਗੁਰਮੁਖ ਨੂੰ ਆ ਕੇ ਕਰਦੀਆਂ। ਸ਼ਬਦੋ ਤਾ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹਿੰਦੇ ਗੁਰਮੁਖੋ, ਜਿਨ੍ਹਾਂ ਨੇ ਮਾਲਕ ਨੂੰ ਮਨ ਦੇ ਵਿੱਚ ਵਸਾ ਕੇ, ਆਪਾਂ ਸ਼ੀਸ਼ੇ 'ਚ ਆਪਣੇ ਆਪ ਨੂੰ ਰੋਜ਼ ਦੇਖਦੇ ਹਾਂ, ਕਦੇ ਆਪਾਂ ਸ਼ੀਸ਼ੇ ਦੇ ਮੂਹਰੇ ਖੜ੍ਹ ਕੇ ਆਪਣੇ ਆਪ ਨਾਲ ਸਵਾਲ ਕੀਤਾ ਹੋਵੇ, ਇਹ ਸਰੀਰਾ ਮੇਰਿਆ, ਇਸ ਜੱਗ ਮੇ ਆਏ ਕੇ ਕਿਆ ਤੁਧ ਕਰਮ ਕਮਾਇਆ, ਕਿਆ ਕਰਮ ਕਮਾਇਆ ਤੁਧ ਸਰੀਰਾ ਜਾ ਤੂੰ ਜੱਗ ਮੇ ਆਇਆ, ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ। ਕਿਉਂ ਨਹੀਂ ਤੂੰ ਵਸਾਇਆ? ਆਪਣੇ ਆਪ ਦੇ ਨਾਲ ਸਵਾਲ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਪਣੇ ਆਪ ਨਾਲ ਵਿਚਾਰ ਨੇ। ਔਰ ਜਦੋਂ ਆਪਾਂ ਆਪਣੇ ਆਪ ਦੇ ਨਾਲ ਵਿਚਾਰਾਂ ਦੀ ਖੇਡ ਦੇ ਵਿੱਚ, ਸਾਡੇ ਵਿਚਾਰਾਂ ਦੇ ਵਿੱਚ ਸ਼ੁੱਧਤਾ ਆਉਂਦੀ ਹੈ, ਤਾਂ ਸੱਚੇ ਪਾਤਸ਼ਾਹ ਜੀ ਸਮਝਾਉਂਦੇ ਨੇ, ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਬਹੁਤ ਗੁਰਮੁਖ ਰੂਹਾਂ ਸ਼ਬਦ ਗਾਉਣ, ਮਾਲਕ ਦਾ ਸ਼ੁਕਰਾਨਾ ਕਰਨ ਆਉਂਦੀਆਂ। ਸ਼ਬਦੋ ਤਾ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੇ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਹੁਣ ਇਹਦਾ ਨਿਚੋੜ ਕੀ ਹੈ? ਸੱਚੇ ਪਾਤਸ਼ਾਹ ਕਹਿੰਦੇ ਜਦੋਂ ਤੱਕ ਸੁਭਾਅ ਦੇ ਵਿੱਚ ਸਹਿਜ ਨਹੀਂ ਬਣਿਆ, ਕਿਉਂਕਿ ਜਦੋਂ ਤੱਕ ਵਿਚਾਰਾਂ ਦਾ ਵਹਾਅ ਤੇਜ਼ ਹੈ, ਵਿਚਾਰਾਂ ਵਿੱਚ ਸ਼ੁੱਧਤਾ ਨਹੀਂ, ਉਦੋਂ ਤੱਕ ਵਿਚਾਰਾਂ ਦਾ ਵਹਾਅ ਤੇਜ਼ ਹੈ। ਜਦੋਂ ਵਿਚਾਰਾਂ ਦੇ ਵਿੱਚ ਸ਼ੁੱਧਤਾ ਆਉਣ ਲੱਗ ਗਈ, ਵਿਚਾਰਾਂ ਦਾ ਠਹਿਰਾਓ ਬਣਨਾ ਸ਼ੁਰੂ ਹੋ ਜਾਂਦਾ, ਵਿਚਾਰ ਮਾਰੇ ਤਰੇ ਤਾਰੇ ਉਲਟ ਜੂਨ ਨਾ ਆਵੇ। ਔਰ ਵਿਚਾਰਾਂ ਦੀ ਪਕੜ ਤੋਂ ਜਦੋਂ ਹੀ ਮਨ ਉੱਪਰ ਉੱਠਦਾ, ਵਿਚਾਰਾਂ ਵਿੱਚ ਸ਼ੁੱਧਤਾ ਆਉਂਦੀ ਹੈ, ਉਦੋਂ ਗੁਰਬਾਣੀ ਸਾਡਾ ਜੀਵਨ ਬਣ ਜਾਂਦਾ, ਜੀਵਨ ਗੁਰਬਾਣੀ ਬਣ ਜਾਂਦੀ ਹੈ। ਇਸ ਜੀਵਨ ਨੂੰ ਜੀਣ ਦਾ ਚਾਅ ਬਣ ਜਾਂਦਾ, ਚਾਅ ਬਣ ਜਾਂਦਾ। ਜੋ ਮਾਲਕ ਨੇ ਗੁਰਸਿੱਖੀ ਜੀਵਨ ਬਖਸ਼ਿਸ਼ ਕੀਤਾ, ਕੇਸਾਂ ਸਵਾਸਾਂ ਦੇ ਨਾਲ ਨਿਭ ਜਾਏ। ਸੋ ਉਹਦੇ ਲਈ ਗੁਰੂ ਪਿਆਰੀ ਸਾਧ ਸੰਗਤ ਜੀ, ਵਿਚਾਰਾਂ ਦੇ ਵਿੱਚ ਸ਼ੁੱਧਤਾ ਆ ਜਾਏ। ਕਿਵੇਂ ਆਉਂਦੀ ਹੈ? ਤੀਸਰੇ ਪਾਤਸ਼ਾਹ ਕਹਿੰਦੇ ਸਤਿਗੁਰ ਤਾ ਪਾਇਆ ਸਹਿਜ ਸੇਤੀ। ਜੇ ਸੁਭਾਅ 'ਚ ਸਹਿਜ ਬਣਿਆ ਤੇ ਪਾਇਆ, ਜੇ ਸੁਭਾਅ 'ਚ ਸਹਿਜ ਨਹੀਂ ਬਣਿਆ, ਕਿਆ ਪੜੀਐ ਕਿਆ ਗੁਣੀਐ ਕਿਆ ਵੇਦ ਪੁਰਾਨਾ ਸੁਣੀਐ, ਪੜ੍ਹੇ ਸੁਣੇ ਕਿਆ ਹੋਈ ਜੋ ਸਹਿਜ ਨਾ ਮਿਲਿਓ ਸੋਈ। ਵਿਚਾਰਾਂ ਦੇ ਵਿੱਚ ਸਹਿਜ ਆਉਣਾ, ਜੇ ਸੁਭਾਅ ਦੇ ਵਿੱਚ ਸਹਿਜ ਹੀ ਨਹੀਂ ਆਇਆ, ਇਹਦਾ ਮਤਲਬ ਵਿਚਾਰਾਂ ਦੇ ਵਿੱਚ ਬੁਰਾਈ ਚੱਲ ਰਹੀ ਹੈ। ਸੋ ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਆਪਾਂ ਸਿਮਰਨ ਕਰਦੇ ਹਾਂ, ਇਹ ਜਿਹੜੀ ਆਨੰਦ ਸਾਹਿਬ ਦੀਆਂ ਆਪਾਂ ਆਨੰਦ ਸਾਹਿਬ ਦੀਆਂ 40 ਪੌੜੀਆਂ ਦਾ ਜਾਪ ਕਰਦੇ ਹਾਂ, ਪਹਿਲੀ ਪੌੜੀ ਦੇ ਵਿੱਚ ਮਨ ਆਪਣਾ ਹਾਲ ਬਿਆਨ ਕਰਦਾ ਹੈ। ਆਤਮ ਸਰੂਪ ਦੇ ਸਨਮੁਖ ਹੋ ਕੇ ਆਤਮਾ ਨੂੰ ਮਾਤਾ ਆਖਿਆ ਕਿ ਮਾਤਾ, ਮੈਨੂੰ ਬੜਾ ਆਨੰਦ ਆਇਆ, ਮੈਂ ਸਤਿਗੁਰੂ ਨੂੰ ਪਾ ਲਿਆ। ਕਿਉਂਕਿ ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਬੜਭਾਗੀ ਹੈ। ਸਤਿਗੁਰੂ ਨੇ ਨਾਮ ਦੀ ਦਾਤ ਦੇ ਕੇ ਨਵਾਜਣਾ ਹੁੰਦਾ। ਸੋ ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਜਿਉਂ-ਜਿਉਂ ਮਾਲਕ ਦਾ ਸ਼ੁਕਰਾਨਾ ਕਰਦੇ ਹਾਂ, ਅਕਾਲ ਪੁਰਖ ਵਾਹਿਗੁਰੂ ਦੀ ਰਹਿਮਤ ਵਰਤਦੀ ਹੈ ਔਰ ਇਹ ਜੀਵਨ ਮਾਲਕ ਦੇ ਦਰ ਤੇ ਪ੍ਰਵਾਨ ਹੋ ਜਾਂਦਾ ਹੈ। ਸਾਡੇ ਆਹਾਰ, ਵਿਹਾਰ, ਵਿਚਾਰਾਂ ਦੇ ਵਿੱਚ ਸ਼ੁੱਧਤਾ ਆ ਜਾਏ, ਉਸੇ ਲਈ ਸਾਨੂੰ ਸਿਮਰਨ ਕਰਨਾ ਚਾਹੀਦਾ ਹੈ। ਫਿਰ ਸਰਵਣ ਕਰ ਲਓ। ਜਿਵੇਂ ਆਪਾਂ ਕਹਿੰਦੇ ਹਾਂ ਘਰਾਂ ਦੇ ਵਿੱਚ ਕਲੇਸ਼ ਬਹੁਤ ਹੈ, ਜੇ ਪਰਿਵਾਰ ਵਿੱਚ ਬੈਠ ਕੇ ਸਿਮਰਨ ਕਰੀਏ ਕੀ ਹੋਏਗਾ? ਮਨ ਨੀਵਾਂ। ਕਿੱਥੋਂ ਨੀਵਾਂ ਹੋਏਗਾ ਮਨ? ਆਹ ਤਿੰਨਾਂ ਗੁਣਾਂ ਦੇ ਵਿਚਾਰ ਨੇ, ਰਜੋਗੁਣੀ ਵਿਚਾਰ ਨੇ ਆਸ਼ਾ ਅਭਿਲਾਸ਼ਾ ਤ੍ਰਿਸ਼ਨਾ, ਸਤੋਗੁਣੀ ਵਿਚਾਰ ਨੇ ਦਇਆ ਧਰਮ ਸਹਿਨਸ਼ੀਲਤਾ ਜਾਸਾ ਸੰਤੋਖ, ਤਮੋਗੁਣੀ ਵਿਚਾਰ ਨੇ ਕਾਮ ਕ੍ਰੋਧ ਲੋਭ ਮੋਹ ਹੰਕਾਰ। ਚਾਹੇ ਵਿਚਾਰ ਰਜੋਗੁਣੀ ਨੇ, ਚਾਹੇ ਸਤੋਗੁਣੀ ਨੇ, ਚਾਹੇ ਤਮੋਗੁਣੀ ਨੇ, ਰਹਿ ਤਾਂ ਤ੍ਰੈ ਗੁਣਾਂ ਤੇ ਗਏ ਨਾ। ਪਾਤਸ਼ਾਹ ਕਹਿੰਦੇ ਤੇਹੀ ਗੁਣੀ ਸੰਸਾਰ ਭਰਮ ਸੁੱਤਾ ਸੁੱਤਿਆਂ ਰਹਿਣ, ਸਾਰੇ ਹੀ ਭਰਮ ਦੇ ਵਿੱਚ ਨੇ, ਸਾਰੇ ਹੀ ਸੁੱਤੇ ਪਏ ਆ ਤ੍ਰੈ ਗੁਣਾਂ ਦੇ ਵਿੱਚ। ਤ੍ਰੈ ਗੁਣ ਮੇਟੇ ਚੌਥੇ ਵਰਤੇ ਹੈ ਭਗਤ ਜੀ। ਚੌਥੇ ਪਾਤੇ ਤਿੰਨਾਂ ਗੁਣਾਂ ਤੋਂ ਸਾਡੇ ਵਿਚਾਰ ਪੈਦਾ ਹੁੰਦੇ ਨੇ ਔਰ ਤਿੰਨਾਂ ਗੁਣਾਂ ਤੋਂ ਹੀ ਸਾਡੀ ਆਵਾਜ਼ ਪ੍ਰਗਟ ਹੁੰਦੀ ਆ। ਜਿਵੇਂ ਹੁਣ ਆਪਾਂ ਸਿਮਰਨ ਕਰਦੇ ਹਾਂ, ਜੇ ਤੇ ਮਨ ਵਿਚਾਰਾਂ ਦੇ ਵਿੱਚ ਆ ਤਾਂ ਧਨ ਖਰਚਿਆ ਗਿਆ। ਤਿੰਨਾਂ ਗੁਣਾਂ ਤੋਂ ਸਾਡੀ ਭਾਸ਼ਾ ਪ੍ਰਗਟ ਹੁੰਦੀ, ਜੇ ਆਵਾਜ਼ ਵਿੱਚ ਧਿਆਨ ਇਕਾਗਰ ਹੋ ਗਿਆ ਤਾਂ ਇਹ ਸਵਾਸ ਭਗਤੀ ਦੇ ਦਰ ਤੇ ਪ੍ਰਵਾਨ ਹੋ ਗਿਆ। ਜਦੋਂ ਇਸ ਤਰ੍ਹਾਂ ਸਿਮਰਨ ਕਰਦੇ ਆ ਮਾਲਕ ਦੀ ਰਹਿਮਤ ਹੁੰਦੀ ਹੈ। ਜੇ ਆਪਾਂ ਪਰਿਵਾਰਾਂ ਦੇ ਵਿੱਚ ਬੈਠ ਕੇ ਮਾਲਕ ਦਾ ਸ਼ੁਕਰਾਨਾ ਕਰੀਏ, ਪਰਿਵਾਰਾਂ ਦੇ ਵਿੱਚ ਕੋਈ ਚਾਹੇ ਰਜੋਗੁਣੀ ਚਾਹੇ ਸਤੋਗੁਣੀ ਜਾਂ ਤਮੋਗੁਣੀ ਹੈ, ਆਪਣੇ ਗੁਣ ਤੋਂ ਨਿਵੇਗਾ, ਆਪਣੇ ਵਿਚਾਰਾਂ ਤੋਂ ਨਿਵੇਗਾ। ਅੱਜ ਕਲੇਸ਼ ਕਿਉਂ ਹੈ ਘਰਾਂ ਦੇ ਵਿੱਚ? ਹਰ ਕੋਈ ਆਪਣੀ ਗੱਲ ਮਨਾਉਣੀ ਚਾਹੁੰਦਾ, ਜੋ ਮੈਂ ਕਿਹਾ ਇਹੀ ਗੱਲ ਹੋਣੀ ਚਾਹੀਦੀ ਹੈ। ਇਹ ਕਲੇਸ਼ ਦਾ ਕਾਰਨ ਬਣਦਾ। ਇੱਕ ਨੇ ਗੱਲ ਕਹਿ ਤੀ, ਦੂਜਾ ਉਸ ਨੂੰ ਕੰਡੈਮ ਕਰਨ ਲੱਗਿਆ ਮਿੰਟ ਲਾਉਂਦਾ। ਪਰ ਜੇ ਆਪਾਂ ਪਰਿਵਾਰ ਦੇ ਵਿੱਚ ਬੈਠ ਕੇ ਮਾਲਕ ਦਾ ਸ਼ੁਕਰਾਨਾ ਕਰਦੇ ਹਾਂ ਜਾਂ ਬੱਚਿਆਂ ਨੂੰ ਇਸ ਲਈ ਪ੍ਰੇਰ ਲੈਂਦੇ ਹਾਂ ਕਿ ਭਾਈ ਜਦੋਂ ਵੀ ਪ੍ਰਸ਼ਾਦਾ ਪਾਣੀ ਛਕਣਾ, ਸਿਮਰਨ ਕਰਕੇ ਪ੍ਰਸ਼ਾਦਾ ਪਾਣੀ ਛਕੀਏ, ਜਾਂ ਕੁਝ ਸਮਾਂ ਪਰਿਵਾਰ 'ਚ ਸਮਾਂ ਨਿਸ਼ਚਿਤ ਕਰੀਏ ਕਿ ਆਪਾਂ ਕੁਝ ਘੜੀਆਂ ਬਹਿ ਕੇ ਮਾਲਕ ਦਾ ਸ਼ੁਕਰਾਨਾ ਜ਼ਰੂਰ ਕਰਨਾ, ਕੀ ਹੋਏਗਾ? ਹਰ ਕੋਈ ਆਪਣੀ ਮੱਤ ਤੋਂ ਨਿਵੇਗਾ। ਜਦੋਂ ਆਪਣੀ ਮੱਤ ਤੋਂ ਨਿਵੇਗਾ ਕੀ ਹੋਏਗਾ? ਮੰਨ ਲਓ ਇੱਕ ਮੈਂਬਰ ਨੇ ਪਰਿਵਾਰ ਦੇ ਨੇ ਗੱਲ ਰੱਖ ਦਿੱਤੀ ਵੀ ਆਹ ਕੰਮ ਐਂ ਕਰਨਾ, ਪਹਿਲਾਂ ਕੀ ਸੀ ਉਹਦਾ ਵਿਰੋਧ ਹੋ ਜਾਂਦਾ ਸੀ। ਜੇ ਸ਼ੁਕਰਾਨਾ ਕਰਕੇ ਬੈਠਦੇ ਆ ਸਾਰਿਆਂ ਦਾ ਮਨ ਨਿਵਿਆ ਹੋਏਗਾ। ਹੁਣ ਇੱਕ ਨੇ ਆਪਣਾ ਪੱਖ ਰੱਖਿਆ, ਆਪਾਂ ਨੂੰ ਆਹ ਕੰਮ ਐਂ ਕਰ ਲੈਣਾ ਚਾਹੀਦਾ। ਦੂਸਰੇ ਨੇ ਆਪਣਾ ਸੁਝਾਅ ਦਿੱਤਾ ਵੀ ਇਹਨੂੰ ਐਂ ਕਰ ਲਈਏ ਤਾਂ ਹੋਰ ਵੀ ਵਧੀਆ ਹੋ ਜਾਏਗਾ। ਤੀਸਰੇ ਨੇ ਆਪਣਾ ਪੱਖ ਕਰ ਦਿੱਤਾ ਵੀ ਚੱਲ ਇਹਨੂੰ ਜੇ ਆਪਾਂ ਐਂ ਕਰ ਲਈਏ ਤਾਂ ਹੋਰ ਵੀ ਚੰਗਾ ਹੋ ਸਕਦਾ। ਜਦੋਂ ਪਰਿਵਾਰਾਂ ਦੀ ਇੱਕ ਮੱਤ ਹੋ ਜਾਂਦੀ ਹੈ, ਗੁਰੂ ਪਿਆਰੀ ਸਾਧ ਸੰਗਤ ਜੀ, ਉੱਥੇ ਬਖਸ਼ਿਸ਼ ਹੁੰਦੀ ਹੈ। ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਜਦੋਂ ਗੁਰਮੰਤਰ ਨੂੰ ਦ੍ਰਿੜ ਕਰਦੇ ਹਾਂ, ਸੁਖ ਤੀਰਥ ਬਣ ਕੇ ਸਾਡੇ ਨਾਲ ਚੱਲ ਪੈਂਦੇ ਨੇ। ਤੀਰਥ ਨਾਵਣ ਜਾਓ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ, ਅੰਤਰਗਤ ਤੀਰਥ ਮਲ ਨਾਓ। ਉਹ ਨਾਮ ਰੂਪੀ ਤੀਰਥ ਨੇ ਦੇਹੀ ਦੇ ਅੰਦਰੋਂ ਪ੍ਰਗਟ ਹੋਣਾ। ਉਹ ਨਾਮ ਰੂਪੀ ਤੀਰਥ ਤੇ ਕੌਣ ਲੈ ਕੇ ਜਾਏਗਾ? ਕੌਣ ਉਹ ਤੀਰਥ ਸਾਨੂੰ ਬਖਸ਼ੇਗਾ?
ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਬੜਭਾਗੀ ਹੈ। ਕਿਸੇ ਨੇ ਬਾਹਰੋਂ ਨਹੀਂ ਦੇਣਾ, ਅੰਦਰੋਂ ਸਤਿਗੁਰੂ ਨੇ ਨਾਮ ਦੀ ਦਾਤ ਦੇ ਕੇ ਨਵਾਜਣਾ। ਨਉ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਵਿਸ਼ਰਾਮ। ਜਿਹਦੇ ਬਾਰੇ ਪੜ੍ਹਦੇ ਹਾਂ, ਦਾਤੇ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇ। ਜੇ ਵਿਚਾਰਾਂ ਤੋਂ ਅਸੀਂ ਮਾਲਕ ਨੂੰ ਭਾਵਾਂਗੇ, ਸਾਡਾ ਆਹਾਰ, ਸਾਡਾ ਵਿਹਾਰ, ਸਾਡੇ ਵਿਚਾਰਾਂ ਵਿੱਚ ਸ਼ੁੱਧਤਾ ਹੋਏਗੀ, ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਮਾਲਕ ਸਾਨੂੰ ਨਾਮ ਰੂਪੀ ਤੀਰਥ ਬਖਸ਼ ਦੇਗਾ। ਜਦੋਂ ਮਾਲਕ ਨਾਮ ਰੂਪੀ ਤੀਰਥ ਬਖਸ਼ਦਾ, ਆਪਣੇ ਦਰ ਤੇ ਨਵਾਜ ਲੈਂਦਾ, ਜਿਸੇ ਨਵਾਜੇ ਗੁਰਮੁਖ ਸਾਜੇ, ਨਾਮ ਵਸੇ ਤਿਸ ਅਨਹਦ ਵਾਜੇ, ਤਿਸੀ ਸੁਖ ਤਿਸੀ ਠੁਕਰਾਈ, ਤਿਸ ਨ ਆਵੈ ਜਮ ਨੇੜਾ ਹੈ। ਫਿਰ ਜਮਾਂ ਦੀ ਮਾਰ ਨੇੜੇ ਨਹੀਂ ਆਉਂਦੀ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਆਹਾਰ ਵਿਹਾਰ ਵਿਚਾਰ ਵਿੱਚ ਸ਼ੁੱਧਤਾ ਹੋ ਜਾਏ ਤੇ ਸਾਨੂੰ ਕੁਝ ਘੜੀਆਂ ਮਾਲਕ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ, ਤਾਂ ਕਿ ਸੁਭਾਅ ਦੇ ਵਿੱਚ ਸਹਿਜ ਬਣ ਜਾਏ, ਮਨ ਆਪਾ ਵਿਚਾਰਨ ਦੇ ਯੋਗ ਬਣ ਜਾਏ। ਇਹੀ ਬੇਨਤੀਆਂ ਹਨ ਪ੍ਰਵਾਨ ਕਰਨੀਆਂ। ਅਨੇਕਾਂ ਗਲਤੀਆਂ ਨੂੰ ਨਾ ਚਿਤਾਰਦੇ ਹੋਏ ਬਖਸ਼ੋ ਅਸੀਸ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।